ਸਿਆਸਤ ਤੇ ਵਕਾਰ ਬੇਸ਼ੱਕ ਨਾਲੋਂ ਨਾਲ ਚੱਲਦੇ ਨੇ, ਪਰ ਚੌਧਰਬਾਜ਼ੀ ਦੀ ਭੁੱਖ ਸਿਆਸੀ ਪਾਰਟੀਆਂ ਲਈ ਘਾਤਕ ਸਾਬਤ ਹੁੰਦੀ ਹੈ। ਆਮ ਆਦਮੀ ਪਾਰਟੀ ਦਾ ਵੀ ਅੱਜ ਕੱਲ੍ਹ ਇਹੋ ਹਾਲ ਵੇਖਣ ਨੂੰ ਮਿਲ ਰਿਹਾ ਹੈ। ਹਾਲ ਹੀ 'ਚ ਪਾਰਟੀ ਦੇ ਕਰੀਬ ਸੋਲਾਂ ਆਗੂਆਂ ਨੇ ਕਹਿੰਦਿਆਂ ਆਲਾ ਕਮਾਨ ਨੂੰ ਆਪਣੇ ਅਸਤੀਫੇ ਦੇ ਦਿੱਤੇ ਕਿ ਪੰਜਾਬ ਇਕਾਈ ਦੇ ਸਹਿ ਪ੍ਰਧਾਨ dr balbir singh ਦਾ ਰਵੱਈਆ ਤਾਨਾਸ਼ਾਹੀ ਹੈ। ਇਹਨਾਂ ਆਗੂਆਂ ਨੇ ਆਪਣੇ ਅਸਤੀਫੇ ਪੰਜਾਬ ਇਕਾਈ ਦੇ ਇੰਚਾਰਜ ਤੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ sisodia ਸਮੇਤ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਤੇ ਵਿਰੋਧੀ ਧਿਰ ਦੇ ਆਗੂ ਸੁਖਪਾਲ khaira, ਸੰਸਦ ਮੈਂਬਰ bhagwant maan ਨੂੰ ਭੇਜ ਦਿੱਤੇ ਨੇ। ਇਹਨਾਂ ਲੀਡਰਾਂ ਨੇ ਪੰਜਾਬ ਇੰਚਾਰਜ ਮਨੀਸ਼ sisodia ਨੂੰ ਪੱਤਰ ਵੀ ਲਿਖਿਆ, ਪਰ ਸਵਾਲ ਇਹ ਹੈ ਕਿ ਅਸਤੀਫੇ ਦੇਣ ਦੀ ਨੌਬਤ ਕਿਉਂ ਆਈ? ਤਾਂ ਸੁਣੋ ਜਨਾਬ, ਇਹਨਾਂ aap ਆਗੂਆਂ ਨੇ ਮਨੀਸ਼ sisodia ਨੂੰ ਲਿਖੇ ਪੱਤਰ ਵਿੱਚ dr balbir singh ਵੱਲੋਂ ਲਏ ਗਏ ਫੈਸਲਿਆਂ ਦੇ ਵਿਰੁੱਧ ਕੀ ਲਿਖਿਆ। dr balbir singh ਦੇ ਵਿਰੁੱਧ ਗੰਭੀਰ ਦੋਸ਼ ਲਾਏ ਗਏ ਨੇ। ਆਗੂਆਂ ਨੇ ਕਿਹਾ ਕਿ dr Balbir ਸਿਰਫ ਆਪਣੀ ਮਰਜ਼ੀ ਦੇ ਨਾਲ ਫੈਸਲੇ ਕਰਦੇ ਨੇ। dr Balbir ਨੇ ਸ਼ਾਹਕੋਟ ਜ਼ਿਮਨੀ ਚੋਣ ਬਾਰੇ ਫੈਸਲਾ ਗਲਤ ਲਿਆ ਸੀ, ਜਿਸ ਦੇ ਕਰਕੇ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਉਹਨਾਂ ਕਿਹਾ ਕਿ dr Balbir ਨੇ ਹੁਣ ਗਿਆਨ ਸਿੰਘ ਮੂੰਗੋ ਦੇ ਖਿਲਾਫ khaira ਦੇ ਸਵਾਗਤ ਕਰਕੇ ਕਾਰਵਾਈ ਕੀਤੀ ਹੈ, ਇਸ ਲਈ dr Balbir ਨੂੰ ਅਹੁਦੇ ਤੋਂ ਹਟਾਇਆ ਜਾਵੇ। ਆਮ ਆਦਮੀ ਪਾਰਟੀ 'ਚ ਛਿੜੇ ਇਸ ਕਾਟੋ ਕਲੇਸ਼ ਨੂੰ ਲੈ ਕੇ ਵਿਰੋਧੀ ਖੁਸ਼ ਨੇ। ਪੰਜਾਬ ਦੇ ਕਈ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੀ ਫੁੱਟ ਨੂੰ ਲੈ ਕੇ ਤੰਜ ਕੱਸਦੇ ਨਜ਼ਰ ਆ ਰਹੇ ਨੇ। ਸਾਧੂ ਸਿੰਘ ਧਰਮਸੋਤ ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਪਾਰਟੀ ਵਾਲੀ ਕੋਈ ਗੱਲ ਹੀ ਨਹੀਂ। ਧਰਮਸੋਤ ਦੇ ਮੁਤਾਬਕ ਜਦੋਂ ਹਰ ਕੋਈ ਚੌਧਰ ਪਾਲੇਗਾ ਤਾਂ ਖਿਲਾਰਾ ਪੈਣਾ ਲਾਜ਼ਮੀ ਹੈ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਤ੍ਰਿਪਤ ਬਾਜਵਾ ਵੀ ਧਰਮਸੋਤ ਦੀ ਹਾਂ ਵਿੱਚ ਹਾਂ ਮਿਲਾਉਂਦੇ ਨਜ਼ਰ ਆਏ।
ਦੇਖੋ, ਉਹਨਾਂ ਦੀ ਪਾਰਟੀ ਦਾ ਮਸਲਾ, ਪਤਾ ਪਾਰਟੀ ਹੈ ਹੀ ਨਹੀਂ ਇਹ। ਅਹੁਦੇਦਾਰ ਜ਼ਿਆਦੇ ਨੇ, ਕੋਈ ਬੰਦਾ ਨਾਲ ਤਾਂ ਹੈ ਨਹੀਂ, ਮੈਂਬਰ ਕੋਈ ਨਹੀਂ ਹੈ। ਇੱਕ ਕਹਾਵਤ ਆ ਪੰਜਾਬ ਦੇ ਵਿੱਚ, ਬਾਰਾਂ ਭਈਏ ਅਠਾਰਾਂ ਚੁੱਲ੍ਹੇ। ਇਸ ਕਰਕੇ ਇੰਨੇ ਇਹਨਾਂ ਦੇ ਮੈਂਬਰ ਹੈ ਨਹੀਂ ਨਾਲ ਜਿੰਨੇ ਪ੍ਰਧਾਨ ਬਣਨ ਨੂੰ ਫਿਰਦੇ ਨੇ। ਪ੍ਰਧਾਨਗੀਆਂ ਪਿੱਛੇ ਹੈ ਇਹਨਾਂ ਦੀ, ਪਾਰਟੀ ਪੁਲਟੀ ਵਾਲੀ ਗੱਲ ਕੋਈ ਨਹੀਂ। ਲੋਕਾਂ ਨੇ ਪੰਜਾਬ ਦੇ ਨਕਾਰ ਤੇ ਸਾਰੀਆਂ ਇਲੈਕਸ਼ਨ 'ਚ।
ਦੇਖੋ, ਆਮ ਪਾਰਟੀ ਤੇ ਕੋਈ ਪਾਰਟੀ ਨਹੀਂ ਹੈਗੀ ਤੇ ਕਾਹਦਾ ਮੋਰਚਾ ਖੋਲ੍ਹਿਆ? ਜੇ ਬਲਬੀਰ ਸਿੰਘ ਚੰਗੀ ਗੱਲ ਕਰਦਾ ਤੇ ਉਹਦੇ ਉਲਟ ਬੋਲਦੇ ਨੇ। ਛੱਡੋ, ਇਹਨਾਂ ਦੀ ਤੇ ਗੱਲ ਕਰਨੀ ਨਹੀਂ ਚਾਹੀਦੀ।
ਸੂਤਰਾਂ ਦੇ ਮੁਤਾਬਕ ਅਸਤੀਫਾ ਦੇਣ ਵਾਲੇ ਕੁਝ ਆਗੂ ਪੰਜਾਬ ਇਕਾਈ ਦੇ ਸਾਬਕਾ ਇੰਚਾਰਜ ਤੇ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਅਤੇ ਵਿਰੋਧੀ ਧਿਰ ਦੇ ਆਗੂ ਸੁਖਪਾਲ khaira ਦੇ ਨਾਲ ਸੰਬੰਧਿਤ ਨੇ, ਜਿਸ ਦੇ ਕਾਰਨ ਮਸਲਾ ਪੇਚੀਦਾ ਹੋ ਗਿਆ। ਤੇ ਕਿਤੇ ਇਹ ਸਭ ਕੁਝ ਸੁਖਪਾਲ khaira ਤੇ dr Balbir ਦੀ ਆਪਸੀ ਖੈਬਾਜੀ ਦਾ ਨਤੀਜਾ ਤਾਂ ਨਹੀਂ? ਜੇ ਹਾਂ, ਤਾਂ ਇਹ ਰੇੜਕਾ ਲੰਮਾ ਚੱਲਣ ਦੇ ਅਸਾਰ ਨੇ।
ਨਾਭਾ ਤੋਂ Bhupinder Singh, D five channel Punjabi.
Astrologer A K तांत्रिक, सभी समस्याओं का समाधान मात्र दो घंटे में घर बैठे करवाएं। सात बार गोल्ड मेडलिस्ट तांत्रिक जी, स्पेशलिस्ट विदेश यात्रा, पीआर लॉटरी नंबर, वशीकरण, जादू टोना किया कराया, शादी के लिए माता पिता को मनाना, काम कारोबार, शैतान दुश्मन से छुटकारा, कर्जा मुक्ति, गुप्त खजाना, सभी समस्याओं का समाधान तुरंत करवाएं। आठ चार दो सात शून्य तीन शून्य तीन चार सात।